ਹੋ ਜੀ ਸਾਡੇ ਪ੍ਰਿੰਸੀਪਲ ਸੈਕਟਰੀ ਔਰ ਗਨਸ਼ਾਮ ਜੀ ਸਾਡੇ ਜਿਹੜੇ ਸਕੱਰੇਟਰੀ ਸੌਰੀ ਅਮਿਤ ਤਲਵਾਰ ਜੀ ਸਾਡੇ ਸੈਕੱਰੇਟਰੀ ਜਿਹੜੇ ਹੈਗੇ ਆ ਪੰਜਾਬ ਵਾਇਰਸ ਸਿਸਟਮ ਕਾਰਪੋਰੇਸ਼ਨ ਤੋਂ ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਂਤ ਵਕਫ ਹੋ ਔਰ ਦਲੰਦਰ ਦੇ ਵਿੱਚ ਜਿਹੜਾ ਇੱਕ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੋਈ ਹੈ ਜਿਹਦੇ ਵਿੱਚ ਆਕਸੀਜਨ ਪਲਾਂਟ ਨੂੰ ਲੈ ਕੇ ਔਰ ਉਹਦੇ ਨਾਲ ਜਿਹੜੇ ਸਾਡੇ ਬਹੁਤ ਕ੍ਰਿਟੀਕਲੀ ਇਲ ਪੇਸ਼ੈਂਟ ਸੀਗੇ ਸਿੱਕ ਪੇਸ਼ੈਂਟ ਸੀਗੇ ਔਰ ਉਹਨਾਂ ਦੀ ਜਿਹੜੀ ਆਕਸੀਜਨ ਸਪਲਾਈ ਹੈ ਉਹਦਾ ਪ੍ਰੈਸ਼ਰ ਘਟਣ ਨਾਲ ਉਹਦੀ ਸਪਲਾਈ ਚ ਟੈਂਪਰੇਰੀ ਡਿਸਰਪਸ਼ਨ ਨਾਲ ਦੇ ਨਾਲ ਤੇ ਅਸੀਂ ਉਹਨਾਂ ਦੀ ਕੀਮਤੀ ਜਾਨਾਂ ਨਹੀਂ ਬਚਾ ਸਕਿਆ ਬੜੇ ਅਫਸੋਸ ਦੀ ਗੱਲ ਹੈ ਮੈਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਨੈਸ਼ਨਲ ਕਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸਿਹਤ ਤੇ ਸਿੱਖਿਆ ਨੂੰ ਆਪਣੀ ਟਾਪ ਪ੍ਰਾਇਰੀਟੀ ਬਣਾਇਆ ਔਰ ਮੈਂ ਇਹ ਗੱਲ ਬੜੇ ਮਾਣ ਨਾਲ ਦੱਸਦਾ ਕਿ ਸਾਨੂੰ ਉਹਨਾਂ ਨੇ ਸਿਹਤ ਵਾਸਤੇ ਕਦੇ ਵੀ ਕਿਸੇ ਕਿਸਮ ਦੇ ਫੰਡ ਦੇਣ ਤੋਂ ਨਾ ਨਹੀਂ ਕੀਤੀ ਔਰ ਅਸੀਂ ਹਸਪੀਟਲ ਦੇ ਵਿੱਚ ਜਿਹੜੀ ਪੇਸ਼ੈਂਟ ਸੇਫਟੀ ਆ ਔਰ ਉਹਨਾਂ ਵਾਸਤੇ ਜਿਹੜੀਆਂ ਸਰਵਿਸੇਸ ਹੈ ਉਹਦੇ ਵਾਸਤੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ ਨਾ ਮੈਨ ਪਾਵਰ ਦੇ ਵਿੱਚ ਨਾ ਅਵੇਲੇਬਿਲਟੀ ਆਫ ਦੀ ਇਕੁਪਮੈਂਟ ਜਿਹੜੀ ਜਿਹੜੀ ਕੋਈ ਕਮੀ ਰਹੀ ਆ ਉਹ ਸਿਰਫ ਤੇ ਸਿਰਫ ਜਿਹੜੇ ਸਾਡੇ ਉੱਥੇ ਹਸਪੀਟਲ ਦੇ ਐਡਮਿਨਿਸਟਰेटर ਹੈ ਚਾਹੇ ਉਹ ਮੈਡੀਕਲ ਸਪਰਟੈਂਟ ਹੈ ਜਾਂ ਜਿਹੜਾ ਡਾਕਟਰ ਔਨ ਡਿਊਟੀ ਸੀ ਐਸਐਮਓ ਹੈ ਔਰ ਜਿਹੜੇ ਹਾਊਸ ਸਰਜਨ ਸੀ ਜਿਹੜਾ ਡਾਕਟਰ ਔਨ ਡਿਊਟੀ ਸੀ ਉਹਨਾਂ ਦੀ ਜਿਹੜੀ ਹੈਗੀ ਆ ਇਹ ਬਹੁਤ ਵੱਡੀ ਨੈਗਲੀਜੈਂਸ ਹੈ ਡੈਫੀਸ਼ੀਐਂਸੀ ਇਨ ਸਰਵਿਸ ਹੈ ਗਰ ਜ਼ਿੰਮੇਵਾਰ ਬਿਹੇਵੀਅਰ ਹੈ ਜਿਹਦੇ ਨਾਲ ਇਹ ਸਾਰਾ ਵਾਕਿਆ ਹੋਇਆ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਦਿਲੰਦਰ ਦੇ ਵਿੱਚ ਜਿਹੜਾ ਆਕਸੀਜਨ ਪਲਾਂਟ ਹੈ ਉਹ ਪੀਐਸਏ ਖੁੰਦਾ ਹੈਗਾ ਜੀ ਜਿਹੜਾ ਜਿਹੜਾ ਦੋ ਉਹਦੇ ਕੰਪਰੈਸਰ ਹੈਗੇ ਆ ਜੀ ਦੋ ਉਹਦੀਆਂ ਮਸ਼ੀਨਾਂ ਹੈਗੀਆਂ ਜੋ ਆਲਟਰਨੇਟ ਯੂਜ਼ ਕਰਦੇ ਸੀ ਔਰ ਇਹਦੇ ਨਾਲ ਇੱਕ ਮੈਨੀਫੋਲਡ ਸਿਸਟਮ ਹੁੰਦਾ ਜਿਹਦੇ ਵਿੱਚ 18-20 ਸਿਲੰਡਰ ਲੱਗੇ ਹੁੰਦੇ ਆ ਕਿ ਜੇ ਉਹਦਾ ਪ੍ਰੈਸ਼ਰ ਘਟੇਗਾ ਤਾਂ ਆਟੋਮੈਟਿਕਲੀ ਉਹ ਟੇਕਓਵਰ ਕਰ ਲੈਣਗੇ ਉਹਦੇ ਵਿੱਚ ਆਟੋਮੈਟਿਕ ਸਾਰਾ ਸਿਸਟਮ ਹੁੰਦਾ ਇਹਦੇ ਨਾਲ ਉੱਥੇ ਇੱਕ ਲਿਕੁਇਡ ਮੈਡੀਕਲ ਆਕਸੀਜਨ ਦਾ ਪਲਾਂਟ ਵੀ ਆ ਮਤਲਬ 4-4 ਸੋਰਸ ਹੈਗੇ ਜੀ ਉੱਥੇ ਆਕਸੀਜਨ ਦੇ ਸਿਰਫ ਤੇ ਸਿਰਫ ਜਿਹੜੀ ਮੈਨੇਜਮੈਂਟ ਸੀ ਉਹ ਇੰਨੀ ਜ਼ਿਆਦਾ ਮਾੜੀ ਸੀ ਕਿ ਉਹਦੇ باوجود ਵੀ ਜਿਹੜੀ ਸੀ ਇੱਕ ਕ੍ਰਿਟੀਕਲੀ ਸਿੱਕ ਪੇਸ਼ੈਂਟ ਜਿਹੜੀ ਆਕਸੀਜਨ ਦੀ ਸਪਲਾਈ ਹੈ ਉਹਦੇ ਵਿੱਚ ਡਿਸਰਪਸ਼ਨ ਆਈ ਔਰ ਜਦੋਂ ਦੀ ਮਾਨ ਸਰਕਾਰ ਆਈ ਹੈ ਅਸੀਂ ਸਾਰੇ ਸਰਕਾਰੀ ਹਸਪਤਾਲਾਂ ਜਿਹੜੀ ਬਿਜਲੀ ਦੀ ਹੈ 24 247 ਜਿਹੜੀ ਹੌਟਲਾਈਨ ਕਨੈਕਸ਼ਨ ਜਿੰਨੇ ਅਸੀਂ ਸਾਰਿਆਂ ਦੇ ਵਿੱਚ ਕਰਵਾ ਰਹੇ ਆ ਔਰ ਉਹਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਪਾਵਰ ਬੈਕਅਪ ਦੇ ਰਹੇ ਆ ਸਾਰਿਆਂ ਦੇ ਵਿੱਚ ਜਨਰੇਟਰ ਇਨ ਵਰਕਿੰਗ ਆਰਡਰ ਔਰ ਉਹਦੇ ਨਾਲ ਜਿਹੜਾ ਹੈਗਾ ਅਸੀਂ ਉਹਨਾਂ ਦੇ ਵਿੱਚ ਡੀਜ਼ਲ ਕਿਸੇ ਕਿਸਮ ਦੀ ਸਾਰੇ ਐਸਐਮਓਜ਼ ਨੂੰ ਸਿਵਲ ਸਰਜਰਸ ਨੂੰ ਪੈਸੇ ਵੀ ਦਿੱਤੇ ਹੋਏ ਆ ਵੀ ਕੋਈ ਬਹਾਨਾ ਨਹੀਂ ਚੱਲੇਗਾ ਇਸ ਤੋਂ ਸવાય ਜਿੰਨੇ ਸਾਡੇ ਕ੍ਰਿਟੀਕਲ ਏਰੀਆ ਹੈਗੇ ਆ ਚਾਹੇ ਉਹ ਜਿਹੜੀ ਲਾਈਫ ਸੇਵਿੰਗ ਇਕੁਪਮੈਂਟ ਹੈਗੀ ਆ ਮੋਨਿਟਰਸ ਹੋਣ ਵੈਂਟੀਲੇਟਰ ਹੋਣ ਜਹਾਂ ਆਪਰੇਸ਼ਨ تھیਟਰ ਹੋਣ ਉਹਦੇ ਵਾਸਤੇ ਉਹਨਾਂ ਨੂੰ ਕਿਹਾ ਵੀ ਯੂਪੀਏ ਯੂਪੀਐਸ ਉਹਦੇ ਵਿੱਚ ਅੱਧੇ ਘੰਟੇ ਦੀ ਜਿਹੜੀ ਬੈਕਅਪ ਹੈ ਪਾਵਰ ਸਪਲਾਈ ਔਰ ਆਕਸੀਜਨ ਸਪਲਾਈ ਇਹ ਇੱਕ ਫ੍ਰੈਕਸ਼ਨ ਆਫ ਅ ਸੈਕਿੰਡ ਵਾਸਤੇ ਵੀ ਜਿਹੜਾ ਹੈਗਾ ਜਿਹੜਾ ਆਮ ਬੰਦਾ ਹੈਗਾ ਆਪਾਂ ਵੀ ਆਪਾਂ ਵੀ ਆਕਸੀਜਨ ਤੋਂ ਬਗੈਰ 2 ਜਾਂ 3 ਮਿੰਟ ਰਹਿ ਸਕਦੇ ਆ ਪਰ ਜਿਹੜਾ ਕ੍ਰਿਟੀਕਲੀ ਸਿਕ ਹੈ ਉਹਦੇ ਵਾਸਤੇ 1 ਮਿੰਟ ਵੀ ਬਹੁਤ ਜ਼ਿਆਦਾ ਸਮਾਂ ਹੈ ਇਨੀਆਂ ਸਹੂਲਤਾਂ ਦੇ باوجود ਵੀ ਔਰ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਉਹਨਾਂ ਕੋਲੇ ਜਿਹੜੇ 49 49 ਜਿਹੜੇ ਹੈਗੇ ਆ ਉਹ ਇੰਟਰਨ ਮੈਡੀਕਲ ਆਫਸਰ ਔਰ ਜਿਹੜੇ ਬੱਚੇ ਡੀਐਨਵੀ ਕਰਦੇ ਆ ਪੋਸਟ ਗ੍ਰੈਜੂਏਸ਼ਨ ਕਰਦੇ ਆ 46 ਡਾਕਟਰ ਉਹ ਇਸ ਤੋਂ ਸਵਾਏ ਉਹਨਾਂ ਕੋਲੇ ਜਿਹੜੇ 14 ਹੈਗੇ ਆ ਉਹ ਹਾਊਸ ਆਪਣੇ ਜਿਹੜੇ ਹਾਊਸ ਸਰਜਨਸ ਔਰ 17 ਮੈਡੀਕਲ ਆਫਸਰ ਨੋਨ ਸਟੈਟਿਸਟ ਮਤਲਬ ਇੰਨੇ ਜ਼ਿਆਦਾ ਡਾਕਟਰ ਆ ਕਿ ਇੱਕ ਇੱਕ ਬੈੱਡ ਦੇ ਉੱਤੇ ਜਿਹੜੇ ਹੈਗੇ ਆ ਉਹ ਚਾਰ ਚਾਰ ਡਾਕਟਰ ਖੜੇ ਹੋਣ ਔਰ ਸਾਰੀ ਇਕੁਪਮੈਂਟ ਅਵੇਲੇਬਲ ਹੋਵੇ ਤੇ ਲੇਕਿਨ ਲੋਕਾਂ ਨੂੰ ਉਹ ਸਬਦਾ ਨਾ ਮਿਲੇ ਇਸ ਤੋਂ ਵੱਡਾ ਜੁਰਮ ਨਹੀਂ ਹੋ ਸਕਦਾ ਇਸ ਤੋਂ ਵੱਡੀ ਮਤਲਬ ਕੋਈ ਕੋਤਾਹੀ ਨਹੀਂ ਹੋ ਸਕਦੀ ਔਰ ਮੈਂ ਇਮੀਡੀਏਟਲੀ ਜਦੋਂ ਮੇਰੇ ਕੋਲ ਇਹ ਖਬਰ ਆਈ ਆ ਮੈਂ ਆਈ ਵਾਸ ਸੋ ਅਫਸਰਟ ਉਦੋਂ ਮੈਂ ਇਮੀਡੀਏਟਲੀ ਚੱਲ ਕੇ ਉੱਥੇ ਮੈਂ ਸਵੇਰੇ 12:55 ਮਿੰਟ ਤੇ ਮੈਂ ਜਾ ਕੇ ਸਾਰੇ ਆਪ ਜਿਹੜੇ ਹਾਲਾਤ ਦੇਖਿਆ ਉੱਥੇ ਦੇ ਜੋ ਕਿ ਇੱਕ ਅਨਪਾਰਡਨੇਬਲ ਕੋਤਾਹੀ ਉਹਨਾਂ ਵੱਲੋਂ ਕੀਤੀ ਗਈ ਹੈ ਬਜ਼ਰ ਗਲਤੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਮੈਂ ਸੈਕਟਰੀ ਸਾਹਿਬ ਨੂੰ ਕਿਹਾ ਇਹਨਾਂ ਨੇ ਇੱਕ ਟੈਕਨੀਕਲ ਕਮੇਟੀ ਜਿਹੜੀ ਸੀ ਉਹ ਕਨਸਟੀਟਿਊਟ ਕੀਤੀ ਜੋ ਦੇ ਵਿੱਚ ਸਾਡੇ ਇੱਕ ਜਿਹੜੇ ਸੀਗੇ ਡਾਇਰੈਕਟਰ ਜਿਹੜੇ ਹੈਲਥ ਸਰਵਿਸਸ ਦੇ ਸੀਗੇ ਪੀ ਐਚ ਐਸ ਸੀ ਦੇ ਔਰ ਉਹਦੇ ਵਿੱਚ ਇੱਕ ਸਾਡੇ ਜਿਹੜੇ ਐਸ ਐਮਓ ਸੀ ਬਹੁਤ ਜ਼ਿਆਦਾ ਜਿਹਨਾਂ ਨੇ ਇਸ ਫੀਲਡ ਦੇ ਵਿੱਚ ਕੰਮ ਕੀਤਾ ਹੋਇਆ ਔਰ ਇੰਜੀਨੀਅਰਸ ਇਹਨਾਂ ਦੀ ਸਾਰੀ ਟੀਮ ਜਾ ਕੇ ਉਹਨਾਂ ਨੇ ਬਰੀਕੀ ਦੇ ਨਾਲ ਦੇਖਿਆ ਵੀ ਕਿੱਥੇ ਕਿੱਥੇ ਉਹਨਾਂ ਨੇ ਜੜੀਆਂ ਸੀਗੀਆਂ ਸਾਰੀਆਂ ਨੈਗਲੀਜੈਂਸ ਸੀਗੀਆਂ ਤੇ ਉਹਦੇ ਵਿੱਚ ਚਾਰ ਬੰਦੇ ਜਿਹੜੇ ਹੈਗੇ ਆ ਅਸੀਂ ਕੋਈ ਆਮ ਤੌਰ ਤੇ ਹੁੰਦਾ ਕਿ ਉੱਥੇ ਜਿਹੜਾ ਵਾਰਡ ਬੁਆਏ ਸੀਗਾ ਜੀ ਜਾਂ ਜਿਹੜਾ ਸਫਾਈ ਸੇਵਕ ਸੀਗਾ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ ਜਿਹੜਾ ਉੱਥੇ ਦਾ ਮੈਡੀਕਲ ਸੁਪਰਡੈਂਟ ਆ ਜਿਹੜਾ ਕਿ ਡਿ ਸਿਵਲ ਸਰਜਨ ਸਿਵਲ ਸਰਜਨ ਰੈਕ ਦਾ ਅਫਸਰ ਹੈ ਦੂਜਾ ਜਿਹੜਾ ਐਸਐਮਓ ਹੈ ਜਿਹੜਾ ਕਿ ਸੀਨੀਅਰ ਮੈਡੀਕਲ ਅਫਸਰ ਹੈ ਤੀਜਾ ਹੈਗਾ ਜਿਹੜਾ ਕੰਸਲਟੈਂਟ ਅਨਸਥੈਟਿਸਟ ਹੈ ਡਾਕਟਰ ਰਾਜਕਮਾਰ ਐਮਐਸ ਡਾਕਟਰ ਸੁਰਜੀਤ ਸਿੰਘ ਐਸਐਮਓ ਡਾਕਟਰ ਸੁਨਾਕਸੀ ਜਿਹੜੀ ਕੰਸਲਟੈਂਟ ਅਨਸਥੈਟੈ ਇਹਦੀ ਮਤਲਬ ਡਿਊਟੀ ਉੱਥੇ ਲੱਗੀ ਹੋਈ ਸੀ ਨੌਨ ਅਨਸਥੈਟਿਸਟ ਸੀਗੀ ਇਹਨਾਂ ਨੂੰ ਆਨ ਕਾਲ ਨਹੀਂ ਹੁੰਦੇ ਨੇ ਉੱਥੇ ਹੋਣਾ ਸੀਗਾ ਇਹਨੇ ਇਹਨੇ ਆਈਸੀਯੂ ਦੇ ਵਿੱਚ ਰਹਿਣਾ ਸੀ ਇਹਨੇ ਔਰ ਡਾਕਟਰ ਸ਼ਿਮੇਂਦਰ ਸਿੰਘ ਜਿਹੜੇ ਹਾਊਸ ਸਰਜਨ ਐ ਸਰਪੇਸ ਕਰਕੇ ਰੱਖਿਆ ਇਹਨਾਂ ਦੀ ਤਨਖਾਹ 30000 ਤੋਂ ਵਧਾ ਕੇ ਅਸੀਂ 70000 ਰੁਪਏ ਕੀਤੀ ਆ ਵੀ ਤੁਸੀਂ ਇੱਥੇ ਆਓ ਲਰਨ ਕਰੋ ਸਿੱਖੋ ਅਰਨ ਵੈਲਿਊ ਲਰਨ ਤੇ ਨਾਲ ਜਦੋਂ ਤੁਸੀਂ ਜਾ ਕੇ ਪੋਸਟ ਗ੍ਰੈਜੂਏਸ਼ਨ ਜੁਆਇਨ ਕਰੋਗੇ ਤੁਸੀਂ ਗਵਰਨਮੈਂਟ ਸਰਵਿਸ ਜੁਆਇਨ ਕਰੋਗੇ ਤਾਂ ਤੁਹਾਡੇ ਵਿੱਚ ਕੁਝ ਟੈਲੈਂਟ ਸਿੱਖੋਗੇ ਜਿਹੜਾ ਸਕਿੱਲ ਗੈਪ ਆ ਪੂਰਾ ਹੋਏਗਾ ਇਹ ਚਾਰੋਂ ਡਾਕਟਰ ਦੀ ਗ੍ਰਾਸ ਨੈਗਲੀਜੈਂਸ ਆ ਇਹ ਜਿਹੜੇ ਪਹਿਲੇ ਐਮ ਐਸ ਐਸ ਐਮਓ ਡਾਕਟਰ ਰਾਜ ਕੁਮਾਰ ਮੈਡੀਕਲ ਸੁਪਰਡੈਂਟ ਐਸਐਮਓ ਡਿਪਟੀ ਡਾਇਰੈਕਟਰ ਡਾਕਟਰ ਸਰਜੀਤ ਸਿੰਘ ਐਸਐਮਓ ਐਸਐਮਓ ਡਾਕਟਰ ਸਰਜੀਤ ਸਿੰਘ ਡਾਕਟਰ ਸਨਾਕਸ਼ੀ ਕੰਸਲਟੈਂਟ ਅਨਸਥੀਸੀਆ ਐਂਡ ਇਹ ਤਿੰਨੋਂ ਜਿਹੜੇ ਹੈਗੇ ਆ ਜੀ ਇਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਇਮੀਡੀਏਟਲੀ ਔਰ ਇਹਦੇ ਵਿੱਚ ਹੁਣ ਜਿਹੜੀ ਡਿਟੇਲਡ ਇਨਕੁਆਰੀ ਹੋਏਗੀ ਇਹਨਾਂ ਦੀ ਜਵਾਬ ਤਲਬੀ ਹੋਏਗੀ they are likely to be removed from service or dismissed from service they will lose all the benefits of service ਜਿਹੜੀ ਇਹਨਾਂ ਦੀ 25 25 30 30 ਸਾਲ ਦੀ ਸਰਵਿਸ ਹੈ एग्ਜੈਂਪਲਰੀ ਪਨਿਸ਼ਮੈਂਟ ਜੋ ਮੈਂ ਵਾਦਾ ਕੀਤਾ ਸੀ ਤੁਹਾਡੇ ਨਾਲ ਔਰ ਜਿਹੜੀ ਇਨਕੁਆਰੀ ਹੈਗੀ ਆ ਦੇਖੋ ਮਿਸ ਸਾਹਿਬ ਨਹੀਂ ਹੋਣੀ ਚਾਹੀਦੀ ਬਹੁਤ ਦੁਖਦਾਈ ਹੁੰਦੇ ਆ ਮਿਸ ਸਾਹਿਬ ਪਹਿਲਾਂ ਵੀ ਹੋਏ ਹੋਣਗੇ ਤੁਸੀਂ ਸਾਰੇ ਪੱਤਰਕਾਰੋਂ ਪਹਿਲਾਂ ਵੀ ਹੋਏ ਹੋਣਗੇ ਬਟ ਅਸੀਂ ਆਪਣਾ ਫਰਜ਼ ਸਮਝਦੇ ਹੋਏ ਜੋ ਸਾਡੀ ਡਿਊਟੀ ਹੈ ਜੋ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਸਾਡੀ ਲੀਡਰਸ਼ਿਪ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਸਾਰੇ ਸਿਸਟਮ ਜਿਹੜੇ ਹੈਗੇ ਆ ਉਹਨਾਂ ਨੂੰ ਅਪਗ੍ਰੇਡ ਕਰੀਏ ਡਾਕਟਰ ਸ਼ਮਿੰਦਰ ਸਿੰਘ ਹਾਉ ਸਰਜਨ ਇਹ ਇਹਨੂੰ ਸਿੱਧਾ ਅਸੀਂ ਡਿਸਮਿਸ ਕਰ ਰਹੇ ਆ ਜੀ ਇਹਨਾਂ ਨੂੰ ਬੱਚਿਆਂ ਨੂੰ ਅਸੀਂ ਮੌਕਾ ਦੇ ਰਹੇ ਸੀਗੇ ਵੀ ਤੁਸੀਂ ਆਓ ਸਿੱਖੋ ਅੱਗੇ ਆਪਣੀ ਗਵਰਨਮੈਂਟ ਜੌਬ ਵਾਸਤੇ ਆਪਣੀ ਪੋਸਟ ਗ੍ਰੈਜੂਏਸ਼ਨ ਵਾਸਤੇ ਅਸੀਂ ਇਹਨਾਂ ਨੂੰ ਪੜ੍ਹਾਣੇ ਵੀ ਆ ਔਰ ਸਾਰੀਆਂ ਸਹੂਲਤਾਂ ਦੰਨੇ ਆ ਇਹਨਾਂ ਨੂੰ ਤਾਂ ਰਿਮੂਵ ਕੀਤਾ ਜਾਂਦਾ ਜੀ ਹੀ ਇਜ਼ ਰਿਮੂਵਡ ਫਰਮ ਅ ਸਰਵਿਸ ਬਾਕੀ ਤਿੰਨਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਪੂਰਾ ਮੌਕਾ ਦੇ ਕੇ ਜੋ ਲੀਗਲ ਪ੍ਰੋਸੈਸ ਆ ਉਹਨੂੰ ਫਾਲੋ ਕਰਕੇ ਜੇ ਮਤਲਬ ਡਿਪੈਂਡਿੰਗ ਔਨ ਜੋ ਉਸ ਕਮੇਟੀ ਦੀ ਰਿਪੋਰਟਸ ਹੋਣਗੀਆਂ ਜਿਵੇਂ ਪਹਿਲੀ ਕਮੇਟੀ ਦੇ ਉੱਤੇ ਇਹਨਾਂ ਨੂੰ ਮੈਂ ਸਸਪੈਂਡ ਕੀਤਾ ਸੋ ਦੇ ਕੈਨ ਬੀ ਰਿਮੂਵਡ ਫਰਮ ਸਰਵਿਸ ਦੇ ਕੈਨ ਬੀ ਡਿਸਮਿਸਡ ਫਰਮ ਸਰਵਿਸ ਇਹਨਾਂ ਨੂੰ ਆਪਾਂ ਜੋ ਵੀ ਪ੍ਰੀਮਚੂਰ ਰਿਟਾਇਰਮੈਂਟ ਜੋ ਵੀ ਇਹਨਾਂ ਦੀ ਮੈਕਸਿਮਮ ਪੋਸੀਬਲ ਜਾਂ ਜਿਹੜੀ ਸਜ਼ਾ ਹੋਏਗੀ ਪਰਮਿਸਿਬਲ ਉਹ ਇਹਨਾਂ ਨੂੰ ਸਖਤ ਤੋਂ ਸਖਤ ਨਹੀਂ ਜਿਹੜੇ ਇਹ ਜਿਹੜੇ